ਇਹ ਮੇਰਾ ਨਾਮ ਜੀ ਰਣਬੀਰ ਸਿੰਘ ਆ ਮੈਂ ਤਾਰੀਵਾਲ ਤੋਂ ਆਇਆ ਹਾਂ ਇਹ ਮੇਰਾ ਕੰਮ ਹੈਵੀ ਲਾਇਸੈਂਸ ਦਾ ਹੈ ਥੋੜਾ ਔਰ ਪਿਛਲੇ ਮੈਂ ਕੁ ਮਹੀਨੇ ਤੋਂ ਇੱਥੇ ਖਜਲ ਖਾਰ ਹੋ ਰਿਹਾ ਹਾਂ ਜੋ ਕਿ ਇਹਨਾਂ ਦਾ ਸਬੰਧਤ ਅਧਿਕਾਰੀ ਨਹੀਂ ਮਿਲ ਪਾ ਰਹੇ ਇੱਥੇ ਤੇ ਮੈਂ ਜਦੋਂ ਵੀ ਆਉਂਦਾ ਹਾਂ ਬੋਲਦੇ ਕੋ ਹੈ ਨਹੀਂ ਆ ਜੀ ਐਮਆਈਏ ਸਾਹਿਬ ਨੂੰ ਅੱਜ ਮੈਂ ਮਿਲਣ ਆਇਆ ਹਾਂ ਉਹ ਕਹਿੰਦੇ ਹੈ ਨਹੀਂ ਛੁੱਟੀ ਤੇ ਛੁੱਟੀ ਤੇ ਆ ਤੇ ਉਹ ਦੱਸਣਾ ਚਾਹੀਦਾ ਕਿ ਕਦੋਂ ਤੋਂ ਕਦੋਂ ਤੱਕ ਸਾਡੀ ਛੁੱਟੀ ਆ ਸੋ ਉਹਦਾ ਜੂਨੀਅਰ ਅਧਿਕਾਰੀ ਉਹ ਕੰਮ ਕਰੇ ਜੇ ਮੰਨ ਲਓ ਸੀਨੀਅਰ ਨਹੀਂ ਆਇਆ ਤਾਂ ਉਹਦਾ ਜੂਨੀਅਰ ਅਧਿਕਾਰੀ ਉਹ ਕੰਮ ਵੇਖੇ ਪਰ ਇੱਥੇ ਬਿਲਕੁਲ ਹੀ ਤੁਸੀਂ ਵੇਖ ਸਕਦੇ ਜੇ ਤਾਲੇ ਲੱਗੇ ਅੰਦਰ ਕੋਈ ਸਬੰਧਤ ਅਧਿਕਾਰੀ ਨਹੀਂ ਆ ਪੁੱਛ ਗਿਸ ਆਫਿਸ ਚ ਕੋਈ ਨਹੀਂ ਆ ਕਿ ਮਤਲਬ ਆਪਾਂ ਨੂੰ ਸਹੀ ਜਾਣਕਾਰੀ ਮਿਲ ਸਕੇ तकरीबन 2 ਘੰਟੇ ਇੱਥੇ ਖੱਜਲ ਖਰੀ ਹੋ ਗਈ ਹੁਣ ਮੈਂ ਵਾਪਸ ਜਾ ਰਿਹਾ ਹਾਂ ਸੋ ਮੇਰਾ ਕੰਮ ਨਹੀਂ ਹੋ ਪਾਰ ਵੇਖੋ ਜੀ ਜੈਂਟ ਸਿਸਟਮ ਵੀ ਇੱਥੇ ਕਾਫੀ ਆ ਸੋ ਇਹ ਦੇ ਵੱਲ ਵੀ ਥੋੜਾ ਧਿਆਨ ਦੇਣਾ ਚਾਹੀਦਾ ਵਾ ਇਹ ਜੰਟ ਦਾ ਕੰਮ ਜਿਹੜਾ ਵਾ ਉਹ ਜਲਦੀ ਹੋ ਜਾਂਦਾ ਵਾ ਆਮ ਬੰਦਾ ਜਿਹੜਾ ਉਹ ਖੱਜਲ ਖਵਾਰ ਇੱਥੇ ਹੋ ਹੀ ਜਾਂਦਾ ਵਾ ਨਹੀਂ ਜੰਟ ਕੀਤਾ ਨਹੀਂ ਸਰ ਮੈਂ ਕੋਈ ਨਹੀਂ ਨਾਮ ਹਰਕਾਉਂ ਸਿੰਘ ਹੈ ਜੀ ਮੈਂ ਕਾਨੂੰਨ ਤੋਂ ਆਇਆ ਹਾਂ ਭਾਜੀ ਆਰਸੀ ਰੀਨਿਊਅਲ ਵਾਸਤੇ ਆਇਆ ਸੀਗਾ ਮੈਂ ਪਰ ਇੱਥੇ ਦੇ ਹਾਲਾਤ ਤੁਸੀਂ ਆ ਵੀ ਦੇਖ ਰਹੇ ਹੋ ਸਾਰੇ ਡੋਰ ਬੰਦਾ ਜੀ ਸਟਾਫ ਕੋਈ ਪ੍ਰੈਜ਼ెంట్ ਨਹੀਂ ਹੈਗਾ ਜਦੋਂ ਗੱਲ ਕਰੀਦੀ ਆ ਕਿ ਗੇੜੇ ਮਰਾਈ ਜਾਂਦੇ ਬਸ ਕੰਮ ਕੰਮ ਤੇ ਆਰਸੀ ਰੀਨਿਊਅਲ ਹੈ ਮੇਰੀ ਕਮਰੇ ਆ ਤੁਹਾਡੇ ਸਾਹਮਣੇ ਆ ਜੀ ਆਰਸੀ ਕਾਊਂਟਰ ਜਿੱਥੇ ਕੰਮ ਸੀਗਾ ਉੱਥੇ ਤਾਂ ਕੋਈ ਪ੍ਰੈਜ਼ੈਂਟ ਨਹੀਂ ਹੈਗਾ ਕਮਰਾ ਖੁੱਲਾ ਆ ਅੰਦਰ ਕੋਈ ਨਹੀਂ ਹੈਗਾ ਠੀਕ ਹੈ ਜੀ ਕੀ ਬੰਦ ਕਰਦੇ ਹੋ ਮੰਗ ਇਹੋ ਹੀ ਆ ਜੀ ਕੰਮ ਜਿਹੜਾ ਡਿਸਪਲਿਨ ਨਾਲ ਹੋਵੇ ਸਾਰਿਆਂ ਦਾ ਹਨ ਤੇ ਖੱਜਲ ਖੁਆਰੀ ਨਾ ਹੋਵੇ ਹੋਰ ਇਹਨੇ ਜੀ ਕਿਹੜਾ ਡੀਸੀ ਸਾਹਿਬ ਨਾਲ ਮੀਟਿੰਗ ਸ਼ਾਇਦ ਉਧਰ ਗਏ ਹੋਏ ਆ ਕਹਿੰਦੇ ਸਟਾਫ ਬਾਕੀ ਦੇਖਦੇ ਆ ਕੀ ਕਰਦੇ ਆ ਜੀ ਹਾਂ ਕੋਈ ਕੋਈ ਧੁਣਾ ਚਾਹੀਦਾ ਇੱਕ ਤਾਂ ਬੰਦਾ ਬਿਲਕੁਲ ਬਿਲਕੁਲ ਕੋਈ ਡੀਲਿੰਗ ਹੈਂਡ ਹੋਣਾ ਚਾਹੀਦਾ ਅੱਗੇ ਜਿਹੜਾ ਤੁਹਾਨੂੰ ਅਟੈਂਡ ਕਰੇ ਠੀਕ ਹੈ ਜੀ ਸ਼ਾਮ ਸਮੇਂ ਮੈਂ ਆਪਸੇ ਮੇਰੀ ਗੈਰ ਗੁੰਮ ਹੋ ਗਈ ਪਉਰੀ ਮੈਨੂੰ ਅਪਲਾਈ ਕੀਤੀ ਕਾਗਜ਼ ਸਾਰੇ ਮੇਰੇ ਕੋਲ ਤਿਆਰ ਆ ਸਿਰਫ ਸੈਨ ਹੀ ਹੋਣੇ ਆ ਸੈਨ ਦੇ ਕਰਕੇ ਮੈਂ ਤਿੰਨ ਚੱਕਰ ਮਾਰ ਚੁੱਕਾ ਤੇ ਦਫ਼ਤਰ ਹੀ ਬੰਦ ਹੁੰਦੇ ਨਹੀਂ ਜਿੰਨੇ ਲੱਗੇ ਹੁੰਦੇ ਆ ਇੱਕ ਵਾਰ ਆ ਉਧਰ ਜਿੰਨੇ ਲਗਾ ਅਗਲੇ ਨਾਲ ਰੇਟ ਪੈ ਗਈ ਆ ਬਿਜਲੀ ਹੁੰਦੀ ਉਹਦਾ ਕਰਕੇ ਬਾਹਰੋਂ ਦਰਵਾਜ਼ਾ ਬੰਦ ਦੀ ਉੱਥੇ ਮੁੜ ਗਿਆ ਫੇਰ ਆਇਆ ਕਹਿੰਦੇ ਵੀ ਇੱਕ ਆਧਾਰ ਕਾਰਡ ਦੀ ਕਾਪੀ ਨਾਲ ਫੋਟੋ ਫਿਰ ਲਾਓ ਤੇ ਉਹ ਵੀ ਲਾ ਲਿਆ ਕਾਗਜ਼ ਮੈਂ ਪੂਰੇ ਡਾਕੂਮੈਂਟ ਕਰਕੇ ਲਿਆ ਤਿਆਰ ਤੇ ਅੱਜ ਫੇਰ ਲਾਗ ਲੱਗੇ ਹੋਏ ਆਫਸਰ ਕੋਈ ਨਹੀਂ ਮਿਲਿਆ ਬੰਦਾ ਇਹ ਕਰਕੇ ਫੇਰ ਮੇਰੀ ਖਜਲ ਖਰੀ ਹੋਵੇ ਮੈਨੂੰ ਫੇਰ ਵਾਪਸ ਜਾਣਾ ਪੈਣਾ ਤੇ ਪਹਿਲਾ ਝੜ ਦਾ ਕੰਮ ਛੇਤੀ ਹੁੰਦਾ ਸੀ ਜੀ ਐ ਏਜੰਟੀ ਕੰਮ ਹੀ ਸਾਰੇ ਏਜੰਟ ਕਰਦੇ ਜਿਹੜਾ ਕੋ ਸਿੱਧਾ ਬੰਦਾ ਆ ਰਿਹਾ ਈ ਉਹਦਾ ਕੰਮ ਨਹੀਂ ਹੁੰਦਾ ਤੁਸੀਂ ਏਜੰਟ ਕਿਤਾ ਹਾਂ ਮੈਂ ਕੀਤਾ ਕਿ ਉਹ ਗੈਰ ਆਇਆ ਈ ਤੋ ਪਹਿਲੇ ਬੜੇ ਮੰਗਦੇ 4000 ਰੁਪਏ ਮੰਗਦੇ ਆ ਸੀ ਜਿਹੜਾ ਰੁਪਇਆ 2500 ਲਗੜਾ ਹਰ ਵਿਚੇ ਸੈਂ ਦੇ ਵਿਚੇ ਹਰ ਹੁਣ 4000 ਮੈਂ ਲੋਕਲ ਗੁਰਦਾਸਪੁਰ ਰਹਿਣ ਵਾਲਾ ਤਾਂ ਤੇ ਹੁਣ ਦੇਖੋ ਮੰਗਦੇ ਹੋ ਕਰ ਰਹੇ ਜੀ ਦਫਤਰਾਂ ਦੇ ਆਣ ਕੇ ਵਿਚਾਰੇ ਬਿਠਾ ਜਿਹੜਾ ਬੰਦਾ ਦੂਰੋਂ ਦਰੜੋ ਆਇਆ ਖਜਲ ਖਰਾਬ ਨਾ ਦੇ ਬੰਦਾ ਕੋ ਟਾਈਮ ਜਿਹੜਾ ਬੀਤਾ ਪੈ ਨਹੀਂ ਆ ਮੁਸ਼ਕਲ ਪੈ ਨਹੀਂ ਆ ਕਿਉਂਕਿ ਕੋਈ ਵੀ ਰਹਿਤ ਲਵਣੀ ਆ ਚਲਾਨ ਤੇ ਹੋ ਜਾਣਾ ਨਾਲੇ ਮੈਂ ਲੋਕ ਰਹਿਮਾਰੇ ਅੱਜ ਕੱਲ ਨਾਕੀ ਬਹੁ ਲੱਗੀ ਹੋਈ ਜੀ ਇਸ ਕਰਕੇ ਇਹ ਕਹਿੰਦੇ ਆ ਕਿ ਦਫਤਰ ਦਾ ਸੁਧਾਰ ਹੋਣਾ ਜੀ ਸਰ ਮੇਰਾ ਨਾਮ ਪ੍ਰਤਿਭਾ ਸ਼ਰਮਾ ਡਾਟਾ ਐਂਟਰੀ ਆਪਰੇਟਰ ਦੀ ਪੋਸਟ ਆ ਨਾਲ ਮੇਰੇ ਕਾਂਤਾ ਮੈਡਮ ਹੈ ਆਪਣੀ ਕੋਲ ਕਲਰਕ ਕਲਰਕ ਦੀ ਪੋਸਟ ਤੇ ਆ ਮੈਡਮ ਬਾਕੀ ਵੀ ਸਾਰਾ ਸਟਾਫ ਸਰ ਇੱਥੇ ਪ੍ਰੈਜ਼ੈਂਟ ਹੈ ਉਹ ਪਿੱਛੇ ਆਂਟੀ ਸਵੀਪਰ ਆ ਨਾਲ ਸਾਰੇ ਪ੍ਰੈਜ਼ੈਂਟ ਇੱਥੇ ਸਾਰਾ ਸਟਾਫ ਇੱਥੇ ਪ੍ਰੈਜ਼ੈਂਟ ਹੈ ਬਟ ਉਹ ਡੀਸੀ ਆਫਿਸ ਕੋਲ ਮੀਟਿੰਗ ਸੀਗੀ ਆਹੀ ਸੇਵਾ ਮ7 ਨਾਲ ਰਿਲੇਟਡ ਥੋੜਾ ਬਹੁਤ ਡਾਊਟ ਸੀਗੇ ਉਹ ਸਾਰੇ ਕਲੀਅਰ ਕਰਨਗੇ ਆ ਕੁਝ ਕੋਰਟ ਕੇਸਿਸ ਸੀਗੇ ਆ ਕੁਝ ਹੈਗੇ ਹੀ ਇੱਕ ਦੋ ਪਰਸਨ ਜਿਨ੍ਹਾਂ ਨੇ اٹੈਂਡੈਂਸ ਲਗਵਾਈ ਆ ਬਟ ਨਾ ਕੁਝ ਸਾਡੀ ਆਫਿਸ ਦੀ ਚੈਕਿੰਗ ਚੱਲ ਰਹੀ ਸੀ ਕਿ ਸਾਡੇ ਫੋਨ ਡਿਪੋਜ਼ਿਟ ਆ ਉਥੇ ਚੈਕਿੰਗ ਲਈ ਇਸ ਕਰਕੇ ਸਾਡੇ ਕੋ ਫੋਨਸ ਐਟਸ ਟਾਈਮ ਉਹ ਵਾਲੇ ਜਿਹੜੇ ਰਜਿਸਟਰਡ ਨੰਬਰ ਆ ਸਾਡੇ ਆਫੀਸ਼ਲ ਰਿਲੇਟਡ ਉਹ ਸਾਡੇ ਕੋ ਪ੍ਰੈਜ਼ੈਂਟ ਨਹੀਂ ਹੈਗੇ ਉਹ ਫੋਨ ਸਾਡੇ ਚੈਕਿੰਗ ਲਈ ਡਿਪੋਜ਼ਿਟ ਹੈ ਇਸ ਕਰਕੇ ਉਹਦੀ ਗੱਲ ਕਰਨ ਹੀ ਉਹਦੇ ਨਾਲ ਰਿਲੇਟਡ ਗੱਲ ਕਰਨ ਹੀ ਉੱਥੇ ਗਿਆ ਡੀਸੀ ਆਫਿਸ ਮੀਟਿੰਗ ਦਾ ਦਫਤਰ ਸਾਰੇ ਬਾਦਲੇ ਕੀ ਕਰ ਬੰਦ ਦਾ ਕੋਈ ਕਾਰਨ ਨਹੀਂ ਸਰ ਸਾਰੇ ਆਪਣੇ ਆਪਣੇ ਕੰਮ ਸਾਰੇ ਪ੍ਰੈਜ਼ੈਂਟ ਹੈ ਕੁਝ ਮੀਟਿੰਗ ਚ ਗਿਆ ਕੁਝ ਕੋਰਟ ਕੇਸਾਂ ਚ ਗਿਆ ਅਨਿਲ ਬੌਜੀ ਦੀ ਡਿਊਟੀ ਪਠਾਨਕੋਟ ਹੁੰਦੀ ਹੈ ਉਹ ਪਠਾਨਕੋਟ ਦੀ ਰੋਖ ਖਰਚਲ ਤואר ਹੋ ਰਹੇ ਨੇ ਉਹਨਾਂ ਨੂੰ ਉਹਨਾਂ ਵਾਸਤੇ ਕੀ ਐਡੀਸ਼ਨੇ ਰੱਖਿਆ ਸਰ ਖਰਚOGRAP ਤਾਂ ਨਹੀਂ ਜੋ ਅਸੀਂ ਕੰਮ ਕਰ ਰਹੇ ਹਾਂ ਸਰ ਜਿੰਨਾ ਸਾਡੇ ਹੱਥ ਹੈਗਾ ਉਹ ਅਸੀਂ ਕਰ ਰਹੇ ਹਾਂ ਕਿ ਕੋਈ ਵੀ ਇਤੋਂ ਨਿਰਾਸ਼ ਨਾ ਜਾਏ ਅਸੀਂ ਤੇ ਆਪਣੇ ਲੈਵਲ ਤੇ ਸਾਰੀ ਡਿਊਟੀ ਕਰ ਰਹੇ ਹਾਂ ਸਰ ਚੈਕਿੰਗ ਹੋ ਰਹੀ ਸੀ ਉਹ ਜਿਹਨੂੰ ਗ੍ਰਫਤਾਰ ਕਰਤਾ ਹੈ ਸਰ ਗ੍ਰਫਤਾਰ ਇਸ ਚੀਜ਼ ਦਾ ਸਰ ਸਰ ਕੋਈ ਕੋਚ ਨਹੀਂ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਰਟੀ ਸਰ ਉੱਪਰ ਬੈਠਦੇ ਆ ਫਿਲਹਾਲ ਉਹ ਅੱਜ ਇੱਥੇ ਪ੍ਰੈਜ਼ెంట్ ਨਹੀਂ ਹੈ ਸ਼ਾਇਦ ਚੰਡੀਗੜ੍ਹ